ਜਦੋਂ ਕਿਸੇ ਤੋਂ ਕੁਝ ਲੈਣਾ ਹੁੰਦਾ ਹੈ, ਉਦੋਂ ਥੋੜ੍ਹੀ ਜਿਹੀ ਨਿਮਰਤਾ ਵੀ ਰੱਖਣੀ ਪੈਂਦੀ ਹੈ, ਕਿਉਂਕਿ ਸਰਕਾਰਾਂ ਕੋਲੇ ਬਹੁਤ ਕੁਝ ਹੁੰਦਾ, ਸਰਕਾਰਾਂ ਆਪੇ ਹੀ ਚੁਣਦੇ ਆ। ਪਰ ਹਰੇਕ ਬੰਦਾ ਕਹਿ ਦਿੰਦਾ, ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਜਾਂ ਮੈਂ ਮੁੱਖ ਮੰਤਰੀ ਹੁੰਦਾ ਜਾਂ ਮੈਂ ਡੀਸੀ ਹੁੰਦਾ ਜਾਂ ਮੈਂ ਫਲਾਨਾ ਹੁੰਦਾ, ਮੈਂ ਆਹ ਕੁਝ ਕਰ ਦਿੰਦਾ। ਜਿਹੜੇ ਸੀਟ ਤੇ ਬੈਠੇ ਆ ਬੰਦੇ ਪੜ੍ਹੇ ਲਿਖੇ ਔਰ ਪ੍ਰੋਟੋਕੋਲ ਦੇ ਅਨੁਸਾਰ ਉਹਨਾਂ ਕੰਮ ਕਰਦੇ ਆ, ਤਾਂ ਉਹਨਾਂ ਨੂੰ ਪਤਾ ਹੁੰਦਾ ਵੀ ਹਾਂ ਯਾਰ, ਇਹ ਸਿਸਟਮ ਇਸ ਤਰ੍ਹਾਂ ਚੱਲਦਾ ਤੇ ਆਹ ਕਾਇਦਾ ਕਾਨੂੰਨ ਹੈ। ਆਪਾਂ ਬਾਹਰ ਬੈਠੇ ਦੁਨਿਆਵੀ ਗੱਲਾਂ ਕਰ ਲੈਂਦੇ ਹਾਂ, ਕਾਇਦੇ ਕਾਨੂੰਨ ਤੋਂ ਬਾਹਰ ਦੀਆਂ ਗੱਲਾਂ ਨੇ ਇਹ। ਹੁਣ ਜਿਹੜਾ ਸਾਡਾ ਪੰਜਾਬ ਸੂਬਾ ਹੈ, ਇਹ ਬਿਹਾਰ ਨਾਲੋਂ ਵੀ ਮਾੜਾ ਹੋ ਚੁੱਕਿਆ, ਆਰਥਿਕ ਆਰਥਿਕ ਪੱਖੋਂ ਨਹੀਂ, ਇਹ ਕ੍ਰਾਈਮ ਪੱਖੋਂ ਔਰ ਧਰਨਿਆਂ ਪੱਖੋਂ। ਸਰਕਾਰ ਆਪਦਾ ਕੰਮ ਵਧੀਆ ਕਰੀ ਜਾਂਦੀ ਹੈ। ਹੁਣ ਕੋਈ ਪ੍ਰੋਜੈਕਟ ਆਉਂਦਾ, ਉਹ 'ਤੇ ਧਰਨੇ ਲਾ ਲਏ, ਉਹਨੂੰ ਬੰਦ ਕਰਾਤਾ, ਹਾਈ ਕੋਰਟ 'ਚ ਰਿਟਾਂ ਪਾਤੀਆਂ, ਲੋਕ ਸੜਕਾਂ 'ਤੇ ਖੱਜਲ ਖੁਆਰ ਹੋਈ ਜਾਂਦੇ ਆ। ਫਿਰ ਧਰਨੇ ਲਾ ਲਏ, ਫਿਰ ਪਿੰਡਾਂ ਦੇ ਵਿੱਚ ਦੀ ਬੱਸਾਂ, ਕਾਰਾਂ, ਵਹੀਕਲ ਆ ਜਿਹੜੇ ਜਾਂਦੇ, ਉੱਥੇ ਪੁਲੀਆਂ ਤੋੜ ਦਿੰਦੇ ਆ, ਕਿਉਂਕਿ ਲਿੰਕ ਰੋਡ ਹੈ, ਸੜਕਾਂ ਛੋਟੀਆਂ, ਆਪਾਂ ਉਹਨਾਂ ਲੋਕਾਂ ਦਾ ਵੀ ਨੁਕਸਾਨ ਕਰਦੇ ਹਾਂ। ਜਦੋਂ ਪ੍ਰੋਜੈਕਟ ਬੰਦ ਹੋ ਗਏ ਪੰਜਾਬ ਦੇ ਵਿੱਚੋਂ, ਤਾਂ ਫਿਰ ਬੇਰੁਜ਼ਗਾਰੀ ਹੈ ਜਿਹੜੀ ਬਾਜੂ, ਰੁਜ਼ਗਾਰ ਹੈ ਸਾਡਾ, ਉਹ ਖਤਮ ਹੋ ਜੂ। ਜਿਵੇਂ ਟਰਾਈਡੈਂਟ ਦਾ ਮਾਲਕ ਹੈ, ਇੱਕ ਯੂਨਿਟ ਬੰਦ ਕਰਕੇ ਚਲਿਆ ਗਿਆ, ਯੂਨੀਅਨਾਂ ਦਾ ਕੰਮ ਸੀ। ਇੱਥੇ ਪੱਚੀ ਹਜ਼ਾਰ ਮੁੰਡੇ ਕੁੜੀਆਂ ਕੰਮ ਕਰਦੇ ਸੀ, ਜਿਹੜੇ ਤੀਹ ਤੀਹ ਹਜ਼ਾਰ ਰੁਪਈਆ ਲੈਂਦੇ ਸੀ। ਹੁਣ ਦੇਖ ਲਓ, ਤੁਸੀਂ ਆਪ ਹੀ ਸੋਚ ਲਓ, ਕੋਈ ਵਿਚਾਰਾ ਗੱਡੀ ਦੀ ਕਿਸ਼ਤ ਭਰਦਾ ਸੀ, ਕੋਈ ਮੋਟਰਸਾਈਕਲ ਦੀ ਭਰਦਾ ਸੀ, ਉਹ ਯੂਨਿਟ ਪੱਟ ਕੇ ਉੱਥੇ ਉੜੀਸਾ 'ਚ ਜਾਂ ਮਹਾਰਾਸ਼ਟਰ 'ਚ ਲੈ ਗਿਆ। ਉਹਦੀ ਜਿਹੜੀ ਜ਼ਮੀਨ ਪਹਿਲਾਂ ਛੇ ਛੇ ਲੱਖ ਨੂੰ ਕਿੱਲਾ ਲੈ ਕੇ ਅਕਵਾਇਰ ਕੀਤੀ ਸੀ, ਉਹ ਹੁਣ ਕਰੋੜਾਂ ਰੁਪਈਆਂ ਦੀ ਵੇਚ ਜੂਗਾ, ਉਹਨੇ ਤਾਂ ਮਾਲ ਹੀ ਸਪਲਾਈ ਕਰਨਾ। ਇਸ ਤਰ੍ਹਾਂ ਜਿਹੜਾ ਹੈਗਾ, ਮੋਦੀ ਆਇਆ ਸੀ ਪੰਜਾਬ ਦੇ ਵਿੱਚ, ਉਦੋਂ ਯੂਨੀਅਨਾਂ ਨੇ ਘੇਰ ਲਿਆ, ਘੇਰ ਕੇ ਉੱਥੇ ਪੁਲ ਕੋਲੋਂ ਬੰਦ ਕਰਕੇ, ਜੀ ਅਸੀਂ ਪੰਜਾਬ ਤਕੜਾ ਜੀ, ਪੰਜਾਬ ਇਸ ਤਰ੍ਹਾਂ ਜੀ, ਪੰਜਾਬ ਸਾਡਾ, ਸਾਡੇ ਬਾਬੇ ਆਹ ਸੀਗੇ, ਉਹਨੂੰ ਮੋੜਤਾ। ਨਹੀਂ ਉਹ ਕਰਜ਼ਾ ਪੰਜਾਬ ਦਾ ਮਾਫ ਕਰਕੇ ਜਾਂਦਾ, ਲਕੀਰ ਮਾਰਦਾ। ਕਿਉਂਕਿ ਜਿਹੜੀ ਆਪਾਂ ਸਰਕਾਰ ਕਹਿ ਦਿੰਦੇ ਹਾਂ ਜਾਂ ਏਜੰਸੀਆਂ ਕਹਿ ਦਿੰਦੇ ਹਾਂ, ਉਹਦੇ ਵਿੱਚ ਵੀ ਆਪਣੇ ਬੰਦੇ ਆ, ਕੁਛ ਭਲੇ ਵਾਸਤੇ ਵੀ ਹੁੰਦੇ ਆ, ਕੁਛ ਚੁਗਲੀ ਚੱਪਾ ਵੀ ਕਰਦੇ ਆ ਤੇ ਕੁਛ ਸੀ I D ਵੀ ਕਰਦੇ ਆ, ਕੁਛ ਜਿਹੜੇ ਹੈਗੇ ਆ ਆਪਣੀ ਰੈਕੀ ਕਰਦੇ ਆ ਵੀ ਪੰਜਾਬ ਨੂੰ ਖੂੰਜੇ ਕਿਵੇਂ ਲਾਉਣਾ। ਸਾਰੇ ਤਰ੍ਹਾਂ ਦੇ ਬੰਦੇ ਆ, ਕਿਸੇ ਦੇ ਸੁਭਾਅ ਨੂੰ ਨਹੀਂ ਬਦਲਿਆ ਜਾ ਸਕਦਾ। ਕਿਸੇ ਨੂੰ ਕਿਸੇ ਦੀ ਗੱਲ ਚੰਗੀ ਲੱਗਦੀ ਹੈ, ਕਿਸੇ ਦੀ ਮਾੜੀ ਲੱਗਦੀ ਹੈ। ਆਪਾਂ ਕਿਸੇ ਨੂੰ ਜਿਹੜਾ ਹੈਗਾ ਉਹਨੂੰ ਬਦਲ ਨਹੀਂ ਸਕਦੇ, ਕਿਉਂਕਿ ਬਦਲਿਆ ਬੰਦਾ ਮਨੁੱਖ ਜਿਹੜਾ ਹੈਗਾ ਪੜ੍ਹਾਈ ਨਾਲ ਜਾਂਦਾ, ਨਿਮਰਤਾ ਨਾਲ ਜਾਂਦਾ, ਤੇ ਜਾਂ ਉਹ ਆਪਦੀ ਆਪ ਜੇ ਕੁਛ ਚੀਜ਼ ਨੂੰ ਗ੍ਰਹਿਣ ਕਰ ਲਈ ਤਾਂ ਬਦਲਿਆ ਜਾਂਦਾ। ਉਹ ਸਭ ਤੋਂ ਵੱਡਾ ਨੁਕਸਾਨ ਹੋਇਆ ਸਾਰ। ਜੇ ਹੁਣ ਇਸ ਤਰ੍ਹਾਂ ਧਰਨੇ ਚੱਲਦੇ ਰਹੇ ਤਾਂ ਸਾਰੇ ਜਿਹੜੇ ਪੰਜਾਬ ਦੇ ਵਿੱਚ ਪ੍ਰੋਜੈਕਟ ਕੇਂਦਰ ਸਰਕਾਰ ਵੱਲੋਂ ਦਿੱਤੇ ਹੋਏ ਆ, ਉਹ ਬੰਦ ਹੋ ਜਾਣੇ ਆ, ਤੇ ਨੁਕਸਾਨ ਕਿਹਦਾ? ਸਾਡਾ। ਸਰਕਾਰਾਂ ਨੂੰ ਕੋਈ ਘਾਟਾ ਨਹੀਂ ਪੈਂਦਾ, ਸਰਕਾਰਾਂ ਦਾ ਕਾਹਦਾ ਨੁਕਸਾਨ ਹੈ? ਆਪਣੇ ਟੈਕਸਾਂ ਦਾ ਪੈਸਾ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਜਿਹੜੇ ਬੰਦੇ ਨੇ ਕਰੋੜਾਂ ਰੁਪਈਆ ਇਕੱਠਾ ਕਰ ਲਿਆ, ਵੱਡੀਆਂ ਕਾਰਾਂ ਲੈ ਲਈਆਂ ਔਰ ਵੱਡੀਆਂ ਮਹਿੰਗੀਆਂ ਕੋਠੀਆਂ ਲੈ ਲਈਆਂ, ਉਹ ਸਰਕਾਰ 'ਚ ਹੀ ਹੈ, ਉਹਦੀ ਤੂਤੀ ਬੋਲਦੇ, ਉਹਦਾ ਆਪਦਾ ਕੰਮ ਤਾਂ ਰੁਕਦਾ ਨਹੀਂ ਨਾ। ਇਹ ਸਾਡੇ ਮਨ ਦਾ ਭੁਲੇਖਾ ਹੈ ਵੀ ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਹੁਣ ਜਿਹੜੇ ਧਰਨੇ ਤੇ ਯੂਨੀਅਨ ਨੇ ਜਿਹੜਾ ਹੈਗਾ, ਇਹ ਪੰਜਾਬ ਨੂੰ ਏਜੰਸੀਆਂ ਕਹਿ ਰਹੀਆਂ, ਮੈਂ ਨਹੀਂ ਕਹਿੰਦਾ, ਅਸੀਂ ਤਾਂ ਕਿਸਾਨਾਂ ਦੇ ਨਾਲ ਆ, ਪਹਿਲਾਂ ਵੀ ਨਾਲ ਸੀ, ਅੱਜ ਵੀ ਨਾਲ ਹੈ। ਏਜੰਸੀਆਂ ਕਹਿ ਰਹੀਆਂ ਕਿ ਪੰਜਾਬ ਨੂੰ ਇਹਨਾਂ ਧਰਨਿਆਂ ਨੇ, ਇਹਨਾਂ ਯੂਨੀਅਨਾਂ ਨੇ ਇੱਕ ਬਿਹਾਰ ਦਾ ਸੂਬਾ ਬਣਾ ਦਿੱਤਾ। ਜਿਹੜੇ ਪੜ੍ਹੇ ਲਿਖੇ ਨੌਜਵਾਨ ਸੀ, ਮੁੰਡੇ ਕੁੜੀਆਂ, ਉਹ ਬਾਹਰ ਚਲੇ ਗਏ, ਕੋਈ ਕੈਨੇਡਾ, ਅਮਰੀਕਾ। ਜਿਹੜੇ ਨੌਕਰੀਆਂ ਲਈ ਜਾਂਦੇ ਆ, ਉਹ ਪਿੰਡਾਂ ਚੋਂ ਛੱਡ ਕੇ ਸ਼ਹਿਰਾਂ ਚਲੀ ਜਾਂਦੇ ਆ। ਜਿਵੇਂ ਪਿੰਡੋਂ ਮਾਨਸਾ ਆ ਗਿਆ, ਮਾਨਸਾ ਵਾਲਾ ਪਟਿਆਲੇ ਉੱਠ ਗਿਆ, ਪਟਿਆਲੇ ਵਾਲਾ ਚੰਡੀਗੜ੍ਹ ਚਲਿਆ ਗਿਆ, ਚੰਡੀਗੜ੍ਹ ਵਾਲਾ ਨੋਇਡਾ ਚਲਿਆ ਗਿਆ, ਨੋਇਡਾ ਵਾਲਾ ਬੰਬੇ ਚਲਿਆ ਗਿਆ, ਅੱਗੇ ਅੱਗੇ ਸ਼ਿਫਟ ਹੋ ਜਾਂਦੇ। ਆਪਾਂ ਨੂੰ ਇੱਥੇ ਲੋੜ ਹੈ, ਆਪਾਂ ਨੂੰ ਨੌਜਵਾਨਾਂ ਦੀ ਲੋੜ ਹੈ ਪੰਜਾਬ ਦੇ ਵਿੱਚ। ਇਹ ਨਹੀਂ ਹੈਗਾ ਵੀ ਇੱਥੇ ਇਕੱਲੇ ਨਸ਼ੇੜੀ ਰਹਿ ਜਾਣ ਜਾਂ ਇਕੱਲੇ ਖੇਤੀਬਾੜੀ ਕਰਨ ਵਾਲੇ ਰਹਿ ਜਾਣ। ਇਹ ਨਹੀਂ ਹੈਗਾ, ਖੇਤੀਬਾੜੀ ਵਾਲਿਆਂ ਨੂੰ ਵੀ ਰੇਹਾਂ ਸਪਰੇਹਾਂ ਦੀ ਲੋੜ ਹੈ। ਉਹ 'ਚ ਕਿੰਨੀ ਰੇਹ ਪੈਂਦੀ ਹੈ, ਕਿੰਨੀ ਸਪਰੇਅ ਪੈਂਦੀ ਹੈ ਪੈਂਦੀ ਹੈ ਇਹ ਤਾਂ ਜ਼ਿਮੀਂਦਾਰ ਸਾਡਾ ਜਾਣਦਾ, ਪਰ ਜਿਹੜੀ ਰੇਹ ਹੈ ਤੇ ਸਪਰੇਅ ਹੈ, ਉਹਦੇ ਵਿੱਚ ਤੱਤ ਕੀ ਕੀ ਹੈ, ਉਹ ਤਾਂ ਸਾਡੇ ਇੰਜੀਨੀਅਰ, ਡਾਕਟਰਾਂ ਦਾ ਸਾਇੰਸ ਜਿਹੜੇ ਹੈਗੇ ਆ, ਸਾਇੰਟਿਸਟ ਹੈ, ਉਹਨਾਂ ਦੀ ਦੇਣ ਹੈ, ਉਹਨਾਂ ਦੀ ਕੰਮ ਹੈ ਨਾ, ਉਹਨਾਂ ਨੇ ਕਰਨਾ ਹੈ। ਆਪਾਂ ਨੂੰ ਪੰਜਾਬ ਜਿਹੜਾ ਹੈਗਾ ਬਚਾਉਣ ਦੀ ਲੋੜ ਹੈ। ਇਹ ਵਿਚਾਰਾਂ ਨਾਲ ਬਦਲਿਆ ਜਾ ਸਕਦਾ, ਵਿਚਾਰਾਂ ਨਾਲ ਬਚ ਬਚਾਇਆ ਜਾ ਸਕਦਾ। ਜੋ ਹੁਣ ਆਪਣਾ ਕੇਂਦਰ ਹੈਗਾ, ਆਪਣੇ ਸਾਰੇ ਪੰਜਾਬ ਦੇ ਕਿਸਾਨਾਂ ਦੇ ਕਰਜ਼ੇ ਮਾਫ ਕਰਦਾ ਸੀ, ਉਹਨੇ ਵੋਟਾਂ ਤੋਂ ਪਹਿਲਾਂ ਕਿਹਾ ਸੀ। ਤੇ ਨਾਲ ਜਿਹੜੀ ਉਡੂ ਉਡੂ ਕਰਦੇ ਆ, ਸਾਡੇ ਤੇਰਾਂ ਲੋਕ ਸਭਾ ਸੀਟਾਂ, ਤੇਰਾਂ ਲੋਕ ਸਭਾ ਸੀਟਾਂ, ਤੁਸੀਂ ਹਰਾ ਦਿਆ ਕਰੋ, ਕੋਈ ਗੱਲ ਨਹੀਂ, ਕਿਸੇ ਦੀ ਸਰਕਾਰ ਹੈ, ਚਾਹੇ ਆਮ ਆਦਮੀ ਦੀ ਹੈ, ਚਾਹੇ ਕਾਂਗਰਸ ਦੀ ਹੈ, ਚਾਹੇ ਬੀਜੇਪੀ ਦੀ ਹੈ। ਤੇਰਾਂ ਸੀਟਾਂ ਨਾਲ ਸੈਂਟਰ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਰਕਾਰ ਬਣਾਉਣ ਵਾਸਤੇ ਤਾਂ ਤਿੰਨ ਜਿਹੜੀਆਂ ਸਟੇਟਾਂ ਹੀ ਬਹੁਤ ਨੇ, ਯੂਪੀ, ਮਹਾਰਾਸ਼ਟਰ ਤੇ ਆਪਣਾ ਰਾਜਸਥਾਨ ਤੇ ਇੱਕ ਹੋਰ ਸਟੇਟ ਆ ਜਿਹਦੇ ਵਿੱਚ ਜ਼ਿਆਦਾ ਮਤਲਬ ਲੋਕ ਸਭਾ ਦੀਆਂ ਸੀਟਾਂ ਨੇ, ਉਹੀ ਸਰਕਾਰ ਬਣਾ ਦਿੰਦੀ ਹੈ। ਪਰ ਜਦੋਂ ਸਰਕਾਰ ਬਣ ਗਈ, ਦੇਸ਼ ਦਾ ਹਿੱਸਾ ਹੈ, ਕੋਈ ਵੀ ਸਟੇਟ ਹੈ, ਚਾਹੇ ਉਹਦੇ 'ਚ ਲੋਕ ਸਭਾ ਦੇ ਦੋ ਹਲਕੇ ਹੈ, ਪਰ ਉਹ ਉਹਦਾ ਅੰਗ ਹੈ, ਉਹ ਉਹਨੂੰ ਸਰਕਾਰ ਨੂੰ ਉਹਦਾ ਉਨਾ ਖਿਆਲ ਰੱਖਣਾ ਪੈਂਦਾ। ਤੇ ਅਸੀਂ ਜਿਹੜੇ ਲੋਕ ਹੈ, ਅਸੀਂ ਬਸ ਅਸੀਂ ਉਹਨੂੰ ਮੋੜਤਾ ਜੀ, ਉਹਨੂੰ ਪੁਲ ਤੋਂ ਮੋੜਤਾ ਜੀ, ਮੋਦੀ ਨੂੰ ਚੱਕ ਤੇ ਫੱਟੇ ਜੀ, ਅਸੀਂ ਕੀ ਕਰਤੇ ਫੱਟੇ ਕਾਹਦੇ ਚੱਕਦੇ ਤੁਸੀਂ? ਇਹ ਅੱਜ ਦੀ ਆ ਜਿਹੜੀ ਮੇਰੀ ਵੀਡੀਓ ਹੈ, ਸਾਂਭ ਕੇ ਰੱਖਿਓ, ਆਉਣ ਵਾਲੇ ਸਮੇਂ ਦੇ ਵਿੱਚ ਕੰਮ ਦੇਊਗੀ। ਮੈਂ ਆਪਦਾ ਕੰਮ ਕਰਦਾ, ਸੁਣਨ ਵਾਲਾ ਆਪਦਾ ਕੰਮ ਕਰਦਾ।
ਧਰਨਿਆਂ ਚੋਂ, ਰੈਲੀਆਂ ਚੋਂ ਕੁਝ ਨਹੀਂ ਮਿਲਣਾ। ਨੋਟ ਕਰ ਲਿਓ, ਅੱਜ ਡਾਇਰੀ ਤੇ ਲਿਖ ਲਿਓ। ਜਿਹੜੇ ਜਾਂਦੇ ਆ, ਜਿਨ੍ਹਾਂ ਨੂੰ ਗੁੰਮਰਾਹ ਕਰਕੇ ਲੈ ਕੇ ਜਾਇਆ ਜਾਂਦਾ, ਉਹ ਭਾਈ ਤੁਸੀਂ ਆਪਦੇ ਘਰ, ਜ਼ਮੀਨਾਂ ਆਉਣ ਵਾਲੇ ਪੰਜ ਸੱਤ ਸਾਲਾਂ ਦੇ ਵਿੱਚ ਵੇਚੋਗੇ। ਨਾਲ ਲੱਗਦੀ ਕਿਸੇ ਨੇ ਕਨਾਲ ਵੇਚਤੀ, ਕਿਸੇ ਨੇ ਦੋ ਕਨਾਲਾਂ ਵੇਚਤੀਆਂ, ਜਾਂ ਉਹਦਾ ਬਾੜਾ ਵੇਚਤਾ ਜਾਂ ਰੂੜੀ ਵਾਲੀ ਜਗ੍ਹਾ ਵੇਚਤੀ। ਨੋਟ ਕਰ ਲਓ, ਇਹਨਾਂ ਦੇ ਵਿੱਚੋਂ ਕੁਝ ਨਹੀਂ ਮਿਲਣਾ। ਇਹਨਾਂ ਮੂਵਮੈਂਟਾਂ ਦੇ ਵਿੱਚੋਂ ਕਿਸੇ ਨੂੰ ਕੁਝ ਨਹੀਂ ਮਿਲਿਆ ਅੱਜ ਤੱਕ। ਠੀਕ ਹੈ, ਸਾਡੀਆਂ ਮੰਗਾਂ, ਪਾਲਿਸੀਆਂ, ਉਹਦੇ ਮੁਤਾਬਕ ਅਸੀਂ ਚੱਲੀਏ। ਹੁਣ ਤੁਰਿਆ ਜਾਂਦਾ ਕੋਈ ਇੱਥੇ ਐਕਸੀਡੈਂਟ ਹੋ ਗਿਆ ਤਾਂ ਮਤਲਬ ਉਹ ਰੈਲੀ ਤੇ ਜਾ ਰਿਹਾ ਸੀ, ਉਹ ਮਰ ਗਏ, ਕੋਈ ਕੁਛ ਹੋ ਗਿਆ, ਲਾ ਲਓ ਧਰਨਾ, ਦਿਓ ਜੀ ਨੌਕਰੀਆਂ ਇਹਨਾਂ ਨੂੰ, ਦਿਓ ਜੀ ਆਹ ਕੁਛ ਕਰੋ। ਸਾਡੀ ਜਿਹੜੇ ਜਿਹੜੇ ਇਹ ਇਹ ਲੀਡਰ ਨਾ, ਇਹ ਬੈਠੇ ਚੰਡੀਗੜ੍ਹ, ਕੋਠੀਆਂ ਇਹਨਾਂ ਦੀਆਂ, ਕਿਸੇ ਵੀ ਪਾਰਟੀ ਦੇ ਚੰਡੀਗੜ੍ਹ ਰਾਜਧਾਨੀ ਦੇ ਵਿੱਚ ਬੈਠੇ ਹੈ, ਉੱਥੇ ਵਿਧਾਨ ਸਭਾ, ਖਾਣਾ ਪੀਣਾ ਵਧੀਆ, ਪੌਣ ਪਾਣੀ ਵਧੀਆ। ਤੇ ਅਸੀਂ ਕੀ ਕਰਦੇ ਹਾਂ? ਡੰਡੇ 'ਚ ਝੰਡਾ ਪਾ ਕੇ ਅਸੀਂ ਆਪਦੇ ਲੋਕਾਂ ਨੂੰ ਪਰੇਸ਼ਾਨ ਕਰੀ ਜਾਂਦੇ ਹਾਂ। ਇੱਕ ਬੰਦਾ ਸਾਡਾ ਬਿਮਾਰ ਪਿਆ ਬੈੱਡ ਤੇ, ਇੱਕ ਨੇ ਡਿਊਟੀ ਤੇ ਜਾਣਾ, ਇੱਕ ਕਿਸਾਨ ਯੂਨੀਅਨ 'ਚ ਰਲਿਆ ਹੋਇਆ, ਉਹ ਰੋਕ ਲਿਆ। ਜਿਹੜਾ ਬੈੱਡ ਤੇ ਪਿਆ, ਜਿਹਨੂੰ ਬਾਹਰ ਲਿਜਾਂਦੇ ਆ ਹਸਪਤਾਲ 'ਚ, ਇਹਨਾਂ ਨੂੰ ਰਾਹ 'ਚ ਦਮ ਤੋੜ ਜੂ। ਜਿਹੜੇ ਨੇ ਡਿਊਟੀ ਤੇ ਜਾਣਾ, ਉਹ ਉਹ ਖੱਜਲ ਖੁਆਰ ਹੁੰਦਾ ਫਿਰਦਾ ਪਿੰਡਾਂ ਪੁੰਡਾਂ ਵਿੱਚ ਇੱਧਰ ਜਾ ਕੇ, ਤੇ ਫਿਰ ਜਾ ਕੇ ਉਹ ਜਾਂਦਾ ਗਾਹਾਂ, ਉਹਨੂੰ ਅਫਸਰ ਝਿੜਕਾਂ ਮਾਰਦੇ, ਡਿਊਟੀ ਤੋਂ ਲੇਟ ਆਇਆ ਤੂੰ। ਇਸ ਕਰਕੇ ਜਿਹੜਾ ਹੈਗਾ ਸਾਨੂੰ ਸਮਝਣ ਦੀ ਲੋੜ ਹੈ ਕਿ ਕਿਸੇ ਨੂੰ ਜਲੀਲ ਨਾ ਕੀਤਾ ਜਾਵੇ ਬਿਨਾਂ ਮਤਲਬ ਧਰਨੇ, ਬਿਨਾਂ ਮਤਲਬ ਦੀਆਂ ਰੈਲੀਆਂ, ਬਿਨਾਂ ਮਤਲਬ ਦੀਆਂ ਮੰਗਾਂ, ਇਹ ਦੁਖਦਾਇਕ ਨੇ। ਜਦੋਂ ਜੇ ਅਸੀਂ ਕਹਿੰਦੇ ਹਾਂ ਐਮਐਸਪੀ ਮਿਲੇ, ਮਿਲਣੀ ਚਾਹੀਦੀ ਹੈ, ਅਸੀਂ ਹੱਕ 'ਚ ਹਾਂ, ਪਰ ਜੇ ਕਹੇ ਕੋਈ ਆਟਾ ਦਾਲ ਮਿਲ ਜੇ, ਸਾਨੂੰ ਬਿਜਲੀ ਫ੍ਰੀ ਮਿਲ ਜੇ, ਕਿਉਂ ਮਿਲ ਜੇ ਭਾਈ? ਸਰ ਸਰਕਾਰ ਚੁਣਦੇ ਕੌਣ ਆਪਾਂ? ਦੋ ਹਜ਼ਾਰ ਸਤਾਈ 'ਚੋਂ ਇਹ ਨਹੀਂ ਪਤਾ ਆਪਣੇ ਪਿੰਡਾਂ ਦੇ ਵਿੱਚੋਂ ਕਿਹੜਾ ਬੰਦਾ ਐਮਐਲਏ ਜਿੱਤ ਜੂਗਾ, ਹੈ ਤਾਂ ਪਿੰਡ ਦੇ ਹੀ ਉਹ। ਤੇ ਉਹ ਤੋਂ ਬਾਅਦ ਜੋ ਜਿੱਤ ਜਾਂਦੇ ਫਿਰ ਕਹਿੰਦੇ ਪ੍ਰੋਟੋਕੋਲ 'ਚ ਆ ਗਿਆ ਜੀ, ਫਿਰ ਸਕੀਮਾਂ ਬਣਾਉਣੇ ਆ। ਉਹਨੂੰ ਇਹ ਕਹੋ ਵੀ ਸਾਨੂੰ ਤਾਂ ਲੋੜ ਨਹੀਂ ਭਾਈ, ਸਾਡੀ ਜਿਹੜੀ ਕਣਕ ਆ ਉਹ ਦਸ ਹਜ਼ਾਰ ਰੁਪਏ ਕੁਇੰਟਲ ਲਓ, ਗਰੀਬ ਬੰਦਿਆਂ ਨੂੰ ਸਬਸਿਡੀ ਦੇ ਦਿਓ, ਸਾਡਾ ਝੋਨਾ ਜਿਹੜਾ ਉਹਦੀ ਜਗ੍ਹਾ ਤੇ ਹੋਰ ਫਸਲਾਂ ਨੂੰ ਸਾਨੂੰ ਤਰਜੀਹ ਦਿਓ, ਅਸੀਂ ਜਮਾਂ ਬੰਦ ਕਰਦੇ ਹਾਂ। ਨਾ ਤਾਂ ਆਪਣਾ ਤੇਲ ਬਚੇ, ਬਿਜਲੀ ਬਚੇ, ਪਾਣੀ ਬਚੇ, ਤੇ ਨਾਲ ਜਿਹੜਾ ਹੈਗਾ ਬੰਦਾ ਖੁਸ਼ਹਾਲ ਹੋਵੇ ਤੇ ਦਿਨ ਰਾਤ ਜਿਹੜਾ ਮਤਲਬ ਠੰਡ 'ਚ, ਗਰਮੀ 'ਚ, ਪਾਣੀ 'ਚ ਤੁਰਿਆ ਫਿਰਦਾ। ਇਹ ਨਹੀਂ ਹੈਗਾ ਵੀ ਆਪਾਂ ਵੀਡੀਓ ਬਣਾ ਕੇ ਕਹਿ ਤਾ ਵਿਦਵਾਨ ਬਣ ਗਏ। ਜਿਹੜਾ ਹੁਣ ਝੋਨੇ 'ਚ ਫਿਰਦਾ ਉਹਦੇ ਪੈਰ ਗਲ ਜਾਂਦੇ ਆ। ਪਰ ਲੇਕਿਨ ਸਰਕਾਰਾਂ ਜਿਹੜੀਆਂ ਉਹ ਫੇਰ ਹੀ ਆਪਣਾ ਸਾਰਥਕ ਹੱਲ ਲੱਭਣਗੀਆਂ ਜੇ ਆਪਾਂ ਇਹਨਾਂ ਸਕੀਮਾਂ ਤੋਂ ਦੂਰ ਹੋਵਾਂਗੇ। ਹੁਣ ਵਿੱਚ ਬੈਠੇ ਆਟਾ ਦਾਲ ਲੈ ਲਈ, ਬਿਜਲੀ ਦਾ ਬਿੱਲ ਮਾਫ ਆ, ਕੰਮ ਤੇ ਨਹੀਂ ਜਾਣਾ, ਘਰੇ ਬੈਠੇ ਆ, ਕੋਈ ਗੱਲ ਨਹੀਂ ਜੀ। ਕੰਮ ਬੰਦੇ ਦਾ ਕਰਮ ਹੈ, ਜੇ ਕੰਮ ਕਰਾਂਗੇ ਤਾਂ ਰੋਟੀ ਮਿਲੂਗੀ, ਵਧੀਆ ਮਿਲੂਗੀ। ਇਸ ਕਰਕੇ ਜਿਹੜੀਆਂ ਕਿ ਸਕੀਮਾਂ ਸਾਨੂੰ ਆਪ ਨੂੰ ਬੰਦ ਕਰਨੀਆਂ ਚਾਹੀਦੀਆਂ। ਆ ਬੱਸਾਂ ਦੇ ਵਿੱਚ ਹੈ, ਬਵੰਜਾ ਸਵਾਰੀਆਂ ਜਾਂ ਪੰਜਾਹ ਸਵਾਰੀਆਂ ਪਾਸ ਹੈ, ਪੰਜਾਹ ਸਵਾਰੀਆਂ ਪਾਸ ਹੈ ਬੱਸ, ਡਰਾਈਵਰ ਤੇ ਕੰਡਕਟਰ, ਬਵੰਜਾ ਹੁੰਦੀਆਂ। ਜਾਂ ਦੇਖ ਲਓ ਰੋਡਵੇਜ਼ ਦੀਆਂ ਬੱਸਾਂ ਜਿਹੜੀਆਂ ਸਰਕਾਰੀ ਹੈ, ਇਹਦੇ ਤੇ ਸੱਤਰ ਸੱਤਰ ਅੱਸੀ ਅੱਸੀ ਚੜ੍ਹ ਜੇ। ਫਿਰ ਜਦੋਂ ਪਲਟ ਗਈ, ਕੋਈ ਮਰ ਗਿਆ, ਤੇ ਫਿਰ ਉਹਨੂੰ ਇਹਨੂੰ ਜੀ ਨੌਕਰੀ ਦਿਓ, ਇਹਨੂੰ ਜੀ ਆਹ ਕਰੋ। ਉਹ ਉਹ ਜਿੰਨਾ ਤੁਸੀਂ ਕਿਰਾਇਆ ਬਚਾਉਣੇ ਹੋ, ਓਨੇ ਤਾਂ ਭੋਗ ਤੇ ਪੈਸੇ ਲੱਗ ਜਾਂਦੇ ਆ। ਫਿਰ ਉਹਦੇ ਭੋਗ ਤੇ ਜਾਂਦੇ ਆ, ਓਨੇ ਤਾਂ ਆਪਣੇ ਉੱਥੇ ਲੱਗ ਜਾਂਦੇ ਆ। ਇਹ ਗੱਲਾਂ ਸਮਝਣ ਦੀਆਂ ਸਾਨੂੰ ਸਮਝਣ ਤੇ ਸੋਚਣ ਦੀ ਲੋੜ ਹੈ, ਕਿਉਂਕਿ ਜਿਹੜੇ ਸਾਡੇ ਆਗੂ ਹੈ ਉਹ ਸਾਡੀ ਨੌਜਵਾਨੀ ਪੀੜ੍ਹੀ ਨੂੰ ਸੇਧ ਦੇ ਸਕਦੇ ਆ। ਇਕੱਲਾ ਬੰਦਾ ਕੋਈ ਨਹੀਂ ਕਰ ਸਕਦਾ, ਨਾ ਭਗਵੰਤ ਮਾਨ ਕਰ ਸਕਦਾ। ਜੇ ਭਗਵੰਤ ਮਾਨ ਨੇ ਕਿਹਾ ਵੀ ਕਰਪਸ਼ਨ ਨੂੰ ਅਸੀਂ ਠੱਲ੍ਹ ਪਾਉਣੇ ਆ, ਸਾਨੂੰ ਦੱਸੋ ਕੌਣ ਪੈਸੇ ਲੈਂਦਾ, ਫਿਰ ਜਿਹੜਾ ਤੋਂ ਲੈਂਦਾ ਉਹ ਜਾ ਕੇ ਦੱਸੇ ਵੀ ਮੈਥੋਂ ਲੈਂਦਾ। ਐਵੇਂ ਆਪਾਂ ਕਹੀ ਜਾਈਏ ਜਿੱਥੇ ਇਸ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਹੋ ਗਿਆ, ਕਿਸੇ ਦੇ ਸੁਭਾਅ ਨੂੰ ਨਹੀਂ ਬਦਲਿਆ ਸਕਦਾ। ਚੰਗਾ ਮਾੜਾ ਬੰਦਾ ਕੋਈ ਵੀ ਹੋ ਸਕਦਾ, ਉਹਦੇ ਜਿਹੜੇ ਲੱਛਣ ਆ ਉਹਨੂੰ ਨਹੀਂ ਚੰਗੇ ਲੱਗਦੇ ਬੰਦੇ ਨੂੰ, ਉਹਦੀ ਜਿਹੜੀ ਹੈਗੀ ਹੈ ਕੰਮਕਾਰ ਉਹਦੇ ਉਹ ਨਹੀਂ ਚੰਗੇ ਲੱਗਦੇ। ਇਹ ਇਹ ਵਿਚਾਰਧਾਰਾ ਕੁਦਰਤ ਵੱਲੋਂ ਰੱਖੀ ਹੋਈ ਹੈ। ਜੇ ਸਾਰਾ ਇੱਕੋ ਜਿਹਾ ਸਮਾਜ ਹੋ ਜੇ ਫਿਰ ਤਾਂ ਇੱਥੇ ਕੋਈ ਲੈਣ ਦੇਣ ਹੀ ਨਹੀਂ ਬਣਿਆ। ਹਰ ਤਰ੍ਹਾਂ ਦੀ ਹਰ ਤਰ੍ਹਾਂ ਦਾ ਬੰਦਾ ਮਿਲੂਗਾ, ਹਰ ਤਰ੍ਹਾਂ ਦੀ ਬੁੱਧੀਮਾਨ ਮਿਲੂਗਾ, ਹਰ ਤਰ੍ਹਾਂ ਦੇ ਸੁਭਾਅ ਮਿਲੂਗਾ, ਹਰ ਤਰ੍ਹਾਂ ਦਾ ਬੰਦਾ, ਕੋਈ ਰਹਿਤ ਕੁਰਹਿਤ ਵਾਲਾ ਮਿਲੂਗਾ, ਚੰਗਾ ਮਾੜਾ ਮਿਲੂਗਾ, ਸਾਰੇ ਸਮਾਜ ਦੇ ਹਿੱਸੇ ਹੈ। ਕਿਉਂਕਿ ਗੁਰਬਾਣੀ ਦਾ ਪ੍ਰਮਾਣ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਨਵਤ ਨਾਨਕ ਤਾਰੇ ਸੋਏ। ਇਸ ਕਰਕੇ ਸਾਨੂੰ ਜਿਹੜੇ ਕੇਂਦਰ ਕੋਲੇ ਹੈ ਉਹ ਤੋਂ ਸਾਨੂੰ ਪ੍ਰੋਜੈਕਟਾਂ ਦਾ ਹੋਰ ਪੰਜਾਬ ਵਾਸਤੇ ਲਾਹਾ ਲੈਣਾ ਚਾਹੀਦਾ। ਇਕੱਲੀ ਦੂਦੂ ਦੂਦੂ ਕਰਕੇ, ਲਾਲਾ ਲਾਲਾ ਕਰਕੇ ਇਹਦੇ ਨਾਲ ਆਉਣ ਵਾਲੀ ਸਾਨੀ ਜਿਹੜੀ ਸਾਡੀ ਜਨਰੇਸ਼ਨ ਹੈ, ਸਾਡੀ ਜਿਹੜੀ ਪੀੜ੍ਹੀ ਹੈ, ਉਹ ਘਾਟੇ 'ਚ ਜਾਊਗੀ, ਕਿਉਂਕਿ ਬੇਰੁਜ਼ਗਾਰ ਉਹ ਨਸ਼ੇ 'ਤੇ ਲੱਗਣਗੇ। ਨਸ਼ੇ ਤੋਂ ਲੱਗਿਆ ਬੰਦਾ ਪਤਾ ਨਹੀਂ ਕਿਹੜੇ ਰਾਹ ਪੈ ਜਾਂਦਾ, ਘਰਾਂ ਦੇ ਘਰ ਤਬਾਹ ਹੋ ਗਏ। ਇਸ ਕਰਕੇ ਜਿਹੜੇ ਪ੍ਰੋਜੈਕਟ ਹੈ ਉਹ ਲੱਗਣੇ ਚਾਹੀਦੇ ਹੈ। ਜਦੋਂ ਆਪਾਂ ਸਾਈਨ ਕਰਤੇ, ਕੋਈ ਭਾਰਤਮਾਲਾ ਨਿਕਲਦੀ ਹੈ ਜਾਂ ਕੁਛ ਹੋਰ ਹੈ, ਤਾਂ ਆਪਾਂ ਚੈੱਕ ਚੱਕ ਲਏ, ਚੈੱਕ ਚੱਕ ਲਏ, ਆਪਾਂ ਨੂੰ ਚੰਗਾ ਲੱਗਿਆ ਠੀਕ ਹੈ, ਤੇ ਉਦੋਂ ਬਾਅਦ ਫੇਰ ਰੈਲੀਆਂ ਕਰ ਲੈਣੀਆਂ ਵੀ ਸਾਨੂੰ ਤਾਂ ਹੋਰ ਦਿਓ ਜੀ, ਇਹ ਕੋਈ ਤੁਕ ਨਹੀਂ ਬਣਦੀ। ਇਸ ਕਰਕੇ ਪਹਿਲੀ ਗੱਲ ਠੀਕ ਹੈ ਵੀ ਸਰਕਾਰਾਂ ਨੂੰ ਲੋਕ ਬਣਾਉਂਦੇ ਆਪਣੇ, ਉਹ ਝੁਕ ਜਾਂਦੀਆਂ ਸਰਕਾਰਾਂ, ਪਰ ਆਪਾਂ ਸਿਰਫ ਦੋ ਫੁੱਟ ਤੱਕ ਖੇਤੀ ਕਰ ਸਕਦੇ ਹਾਂ ਤੇ ਦੋ ਫੁੱਟ ਤੋਂ ਜੇ ਥੱਲੇ ਕੋਈ ਵੀ ਕੋਈ ਮਿੱਟੀ, ਕੋਈ ਬਰੇਤੀ ਨਿਕਲਦੀ ਹੈ, ਕੋਈ ਸੋਨਾ ਨਿਕਲਦਾ, ਕੁਛ ਵੀ ਨਿਕਲਦਾ, ਤੇ ਸਰਕਾਰ ਪੰਦਰਾਂ ਮਿੰਟਾਂ 'ਚ ਉਹ 'ਤੇ ਕਬਜ਼ਾ ਕਰ ਸਕਦੀ ਹੈ। ਇਹ ਰੈਵਨਿਊ ਐਕਟ ਦੇ ਮੁਤਾਬਕ ਸਰਕਾਰ ਉਹਦੀ ਕਬਜ਼ਾ ਕਰ ਸਕਦੀ ਹੈ। ਆਪਾਂ ਇੱਕ ਉੱਤੋਂ ਬਸ ਲੱਗੇ ਹੋਏ ਆ ਵੀ ਫਲਾਨਾ ਸਿੰਘ ਕੈਲੇ ਕੋਲੇ, ਭੋਲੇ ਕੋਲੇ, ਫਲਾਨੇ ਮਿਹਰ ਸਿੰਘ ਕੋਲੇ ਪੰਜਾਹ ਕਿੱਲੇ ਆ, ਵੀਹ ਕਿੱਲੇ ਆ, ਉਹ ਸਿਰਫ ਕਾਗਜ਼ਾਂ ਦੇ ਵਿੱਚ ਹੈ। ਸਰਕਾਰਾਂ ਦੇ ਹੱਥ ਬਹੁਤ ਲੰਬੇ ਆ, ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ। ਇਸ ਕਰਕੇ ਸੰਯਮ ਦੇ ਵਿੱਚ ਰਹਿ ਕੇ ਸਾਨੂੰ ਰੈਲੀਆਂ ਕਰਨੀਆਂ ਚਾਹੀਦੀਆਂ ਔਰ ਜਿਹੜੀ ਪੰਜਾਬ ਦੀ ਨੌਜਵਾਨੀ ਹੈ ਉਹਨੂੰ ਬਚਾਉਣਾ ਚਾਹੀਦਾ ਤੇ ਤਰੜ ਜੱਟ ਹੋ ਕੇ ਨਹੀਂ ਕੰਮ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।